ਸਾਰੀ ਦੁਨੀਆ ਤੋਂ ਵੱਧ ਤਨਖਾਹ ਲੈਂਦਾ ਹੈ ਇਹ ਸਿੱਖ ਵਿਅਕਤੀ। ਸਾਰੇ ਰਿਕਾਰਡ ਤੋੜੇ ਨੇ, ਹਰ ਕੋਈ ਇਸ ਦੀ ਚਰਚਾ ਕਰ ਰਿਹਾ। ਇੱਕ ਦਿਨ ਦੇ 48 ਕਰੋੜ, ਸਾਲ ਦੀ ਤਨਖਾਹ 17 ਹਜ਼ਾਰ ਕਰੋੜ ਰੁਪਏ। ਆਓ ਜਾਣਦੇ ਹਾਂ ਕੌਣ ਹੈ CEO ਜਗਦੀਪ ਸਿੰਘ। ਜਦੋਂ ਵੀ ਦੁਨੀਆ ਦੇ ਵਿੱਚ ਸਭ ਤੋਂ ਵੱਧ ਤਨਖਾਹ ਲੈਣ ਵਾਲੇ CEO ਦਾ ਜ਼ਿਕਰ ਹੁੰਦਾ ਹੈ, ਤਾਂ ਸੱਤਿਆ ਨਡੇਲਾ, ਸੁੰਦਰ ਪਿਚਾਈ ਤੇ ਐਲਨ ਮਸਕ ਵਰਗੇ ਵੱਡੇ ਨਾਮ ਅਕਸਰ ਲੋਕਾਂ ਦੇ ਦਿਮਾਗ ਦੇ ਵਿੱਚ ਆਉਂਦੇ ਹਨ। ਹਾਲਾਂਕਿ ਇਹ ਨਾਮ ਉਸ ਵਿਅਕਤੀ ਦੀ ਤੁਲਨਾ ਦੇ ਵਿੱਚ ਨਹੀਂ ਖੜੇ ਜਿਸ ਬਾਰੇ ਅਸੀਂ ਹੁਣ ਦੱਸਣ ਜਾ ਰਹੇ ਹਾਂ। ਅਸੀਂ ਗੱਲ ਕਰ ਰਹੇ ਹਾਂ ਭਾਰਤੀ ਮੂਲ ਦੇ ਜਗਦੀਪ ਸਿੰਘ ਦੀ। ਜਗਦੀਪ ਸਿੰਘ ਦੀ ਸਾਲਾਨਾ ਤਨਖਾਹ 17,500 ਕਰੋੜ ਰੁਪਏ ਹੈ, ਮਤਲਬ ਇੱਕ ਦਿਨ ਦੇ ਵਿੱਚ ਕਰੀਬ 48 ਕਰੋੜ ਰੁਪਏ ਦੀ ਕਮਾਈ ਹੁੰਦੀ ਹੈ। ਆਓ ਜਾਣਦੇ ਹਾਂ ਥੋੜਾ ਵਿਸਥਾਰ ਦੇ ਨਾਲ। ਜਗਦੀਪ ਸਿੰਘ ਭਾਰਤੀ ਮੂਲ ਦਾ ਇੱਕ ਉਦਯੋਗਪਤੀ ਹੈ, ਜਿਸਨੇ 2010 ਦੇ ਵਿੱਚ ਕੁਆਂਟਮ ਸਕੇਪ ਨਾਮ ਦੀ ਇੱਕ ਕੰਪਨੀ ਦੀ ਸਥਾਪਨਾ ਕੀਤੀ ਸੀ। ਇਹ ਕੰਪਨੀ ਇਲੈਕਟ੍ਰਿਕ ਵਾਹਨਾਂ ਯਾਨੀ EV ਦੇ ਲਈ ਸੋਲਿਡ ਸਟੇਟ ਬੈਟਰੀਆਂ ਤੇ ਕੰਮ ਕਰਦੀ ਹੈ। ਉਹਨਾਂ ਦੀਆਂ ਬੈਟਰੀਆਂ ਨੇ EV ਉਦਯੋਗ ਦੇ ਵਿੱਚ ਕ੍ਰਾਂਤੀ ਲਿਆ ਦਿੱਤੀ ਹੈ। ਚਾਰਜਿੰਗ ਸਮੇਂ ਨੂੰ ਘਟਾਉਣਾ ਅਤੇ ਊਰਜਾ ਕੁਸ਼ਲਤਾ ਨੂੰ ਵਧਾਉਣਾ ਉਹਨਾਂ ਦੀਆਂ ਬੈਟਰੀਆਂ ਦੀਆਂ ਸਭ ਤੋਂ ਵੱਡੀਆਂ ਵਿਸ਼ੇਸ਼ਤਾਵਾਂ ਹਨ। ਨਵੀਨਤਾ ਦੇ ਖੇਤਰ ਦੇ ਵਿੱਚ ਅਜਿਹੇ ਯੋਗਦਾਨ ਨੇ ਉਸ ਨੂੰ ਵਿਸ਼ਵ ਪੱਧਰ ਤੇ ਮਾਨਤਾ ਦਿਵਾਈ। ਜਗਦੀਪ ਸਿੰਘ ਦੀ ਸਿੱਖਿਆ ਅਤੇ ਤਜਰਬੇ ਦੀ ਗੱਲ ਕਰੀਏ ਤਾਂ ਰਿਪੋਰਟਾਂ ਦੇ ਅਨੁਸਾਰ ਉਸਨੇ ਸਟੈਨਫੋਰਡ ਯੂਨੀਵਰਸਿਟੀ ਤੋਂ ਬੀਟੈਕ ਦੀ ਡਿਗਰੀ ਤੇ ਕੈਲੀਫੋਰਨੀਆ ਯੂਨੀਵਰਸਿਟੀ ਤੋਂ MBA ਦੀ ਡਿਗਰੀ ਹਾਸਲ ਕੀਤੀ ਹੈ। ਇਸ ਤੋਂ ਬਾਅਦ ਉਸਨੇ ਕਈ ਵੱਡੀਆਂ ਨਾਮੀ ਕੰਪਨੀਆਂ ਦੇ ਵਿੱਚ ਕੰਮ ਕੀਤਾ ਤੇ ਆਪਣੀ ਕੰਪਨੀ ਵੀ ਸ਼ੁਰੂ ਕੀਤੀ। ਉਸ ਦੀ ਸਖਤ ਮਿਹਨਤ ਤੇ ਦ੍ਰਿਸ਼ਟੀ ਨੇ ਕੁਆਂਟਮ ਸਕੇਪ ਨੂੰ ਨਾ ਸਿਰਫ ਇੱਕ ਸਫਲ ਕਾਰੋਬਾਰ ਬਲਕਿ ਟੈਕਨੋਲੋਜੀ ਨਵੀਨਤਾ ਦੀ ਨਵੀਂ ਪਰਿਭਾਸ਼ਾ ਵੀ ਦਿੱਤੀ ਹੈ। ਜਗਦੀਪ ਸਿੰਘ ਦੀ ਕੰਪਨੀ ਕੁਆਂਟਮ ਸਕੇਪ ਨੂੰ 2020 ਦੇ ਵਿੱਚ ਅਮਰੀਕੀ ਸਟਾਕ ਐਕਸਚੇਂਜ ਵਿੱਚ ਸੂਚੀਬੱਧ ਕੀਤਾ ਗਿਆ ਸੀ। ਨਿਵੇਸ਼ਕਾਂ ਦੇ ਭਾਰੀ ਸਮਰਥਨ ਦੇ ਕਾਰਨ ਕੰਪਨੀ ਦਾ ਮੁਲਾਂਕਣ ਤੇਜ਼ੀ ਨਾਲ ਵਧਿਆ। ਸਿੰਘ ਦੇ ਤਨਖਾਹ ਪੈਕੇਜ ਦੇ ਵਿੱਚ 2 ਬਿਲੀਅਨ ਡਾਲਰ ਦੇ ਸ਼ੇਅਰ ਸ਼ਾਮਲ ਸਨ, ਜਿਸ ਦੇ ਨਾਲ ਉਸ ਦੀ ਸਾਲਾਨਾ ਆਮਦਨ ਲਗਭਗ 17,500 ਕਰੋੜ ਰੁਪਏ ਹੋ ਗਈ। ਇਹ ਤਨਖਾਹ ਨਾ ਸਿਰਫ ਉਸ ਨੂੰ ਉਦਯੋਗ ਦੇ ਵਿੱਚ ਸਭ ਤੋਂ ਵੱਧ ਤਨਖਾਹ ਲੈਣ ਵਾਲਾ ਵਿਅਕਤੀ ਬਣਾਉਂਦੀ ਹੈ, ਬਲਕਿ ਉਸ ਦੇ ਦੁਆਰਾ ਕੀਤੇ ਗਏ ਕੰਮ ਦੀ ਵਿਸ਼ੇਸ਼ਤਾ ਨੂੰ ਵੀ ਦਰਸਾਉਂਦੀ ਹੈ। ਹਾਲਾਂਕਿ ਫਰਵਰੀ 2024 ਦੇ ਵਿੱਚ ਜਗਦੀਪ ਸਿੰਘ ਨੇ ਕੁਆਂਟਮ ਸਕੇਪ ਦੇ CEO ਵਜੋਂ ਅਸਤੀਫਾ ਦੇ ਦਿੱਤਾ। ਉਹਨਾਂ ਨੇ ਕੰਪਨੀ ਦੀ ਜ਼ਿੰਮੇਵਾਰੀ ਸਿਵਾ ਸ਼ਿਵਰਾਮ ਨੂੰ ਸੌਂਪ ਦਿੱਤੀ। ਉੱਥੇ ਹੀ ਹਾਲਾਂਕਿ ਇਸ ਫੈਸਲੇ ਤੋਂ ਬਾਅਦ ਵੀ ਉਹਨਾਂ ਦਾ ਸਫ਼ਰ ਰੁਕਿਆ ਨਹੀਂ। ਵਰਤਮਾਨ ਦੇ ਵਿੱਚ ਉਹ ਇੱਕ ਸਟੀਲਥ ਸਟਾਰਟਅਪ ਦਾ CEO ਹੈ ਅਤੇ ਭਵਿੱਖ ਦੀਆਂ ਤਕਨੀਕਾਂ ਦੇ ਉੱਤੇ ਕੰਮ ਕਰ ਰਿਹਾ ਹੈ। ਜਗਦੀਪ ਸਿੰਘ ਨਾਲ ਸੰਬੰਧਿਤ ਜਾਣਕਾਰੀ ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟ ਸਟਾਰਟਅਪ ਜਗ ਦੇ ਉੱਤੇ ਉਪਲਬਧ ਹੈ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਉਹ ਇੱਕ ਵਾਰ ਫਿਰ ਅਜਿਹੇ ਪ੍ਰੋਜੈਕਟਾਂ ਤੇ ਕੰਮ ਕਰ ਰਹੇ ਨੇ ਜੋ ਭਵਿੱਖ ਦੇ ਵਿੱਚ ਵੱਡੇ ਬਦਲਾਅ ਲਿਆ ਸਕਦੇ ਹਨ। ਉਸ ਦਾ ਨਵਾਂ ਸਟਾਰਟਅਪ ਅਜੇ ਵੀ ਇੱਕ ਰਾਜ਼ ਹੈ, ਪਰ ਉਸ ਦੇ ਪਿਛਲੇ ਕੰਮ ਅਤੇ ਦ੍ਰਿਸ਼ਟੀਕੋਣ ਨੂੰ ਦੇਖਦੇ ਹੋਏ ਇਹ ਸਪਸ਼ਟ ਹੈ ਕਿ ਉਸ ਦਾ ਅਗਲਾ ਕਦਮ ਵੀ ਸ਼ਾਨਦਾਰ ਹੋਏਗਾ।